ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਤੁਹਾਨੂੰ ਇੱਕ ਛੋਟਾ ਜਿਹਾ ਲੋਕ ਗੀਤ ਭੈਣ ਤੇ ਭਰਾ ਦੇ ਪਿਆਰ ਦਾ ਸੁਣਾਉਣ ਲੱਗੇ ਜੀ। ਲੈ ਸੁਣਿਓ ਜੀ ਪਿਆਰ ਦੇ ਨਾਲ। ਵੀਰਾ ਵੇ, ਵੇ ਭੈਣ ਮਿਲਣੇ ਨੂੰ ਆਈ ਐ, ਵੇ ਭੈਣ ਮਿਲਣੇ ਨੂੰ ਆਈ ਐ, ਵਿਹੜੇ ਵੜ ਗੜਹਾਈਂ ਵੇ, ਵੇ ਮੇਰੀ ਅੰਮੜੀ ਦਿਆ ਜਾਇਆ, ਵੇ ਮੇਰੀ ਅੰਮੜੀ ਦਿਆ ਜਾਇਆ, ਤੈਂ ਜੜ ਬਾਬਲ ਦੀ ਲਾਈ ਵੇ। ਵੀਰਾ ਵੇ, ਵੇ ਭੈਣ ਟਿੱਕਾ ਜੋ ਮੰਗਦੀ, ਵੇ ਭੈਣ ਟਿੱਕਾ ਜੋ ਮੰਗਦੀ, ਹੀਰੇ ਜੜਤ ਜੜਾਈਂ ਵੇ, ਵੇ ਮੇਰੀ ਅੰਮਾ ਦਿਆ ਜਾਇਆ, ਤੈਂ ਜੜ ਬਾਬਲ ਦੀ ਲਾਈ ਵੇ। ਵੀਰਾ ਵੇ, ਭੈਣ ਚੋਟੀਆਂ ਜੋ ਮੰਗਦੀ, ਵੇ ਭੈਣ ਚੋਟੀਆਂ ਜੋ ਮੰਗਦੀ, ਬੂਰੀ ਚੋਟੀ ਦਾ ਸੰਗਲ ਫੜਾਈਂ ਵੇ, ਵੇ ਮੇਰੀ ਅੰਮੜੀ ਦਿਆ ਜਾਇਆ, ਵੇ ਮੇਰੀ ਅੰਮੜੀ ਦਿਆ ਜਾਇਆ, ਤੈਂ ਜੜ ਬਾਬਲ ਦੀ ਲਾਈ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਛੋਟਾ ਹੀ ਸੀ ਗੀਤ ਤਾਂ ਜੀ, ਪਰ ਇਹਦੇ ਵਿੱਚ ਮਿਠਾਸ ਜ਼ਰੂਰ ਹੈਗਾ। ਭੈਣ ਤੇ ਭਰਾ ਦਾ ਪਿਆਰ ਆ ਜੀ। ਜੋ ਭੈਣ ਮੰਗਦੀ ਆ, ਪਰ ਭਰਾ ਜ਼ਰੂਰ ਚਾਹੇ ਔਖਾ ਹੋ ਕੇ ਦੇਵੇ, ਚਾਹੇ ਸੌਖਾ ਹੋ ਕੇ ਦੇਵੇ, ਪਰ ਆਪਣੀ ਭੈਣ ਦੀ ਆਸ ਹੈ, ਜੋ ਮਨ ਦੀ ਤਮੰਨਾ, ਉਹ ਪੂਰੀ ਜ਼ਰੂਰ ਕਰਦਾ, ਕਰਨੀ ਵੀ ਚਾਹੀਦੀ ਹੈ ਜੀ ਸਭ ਨੂੰ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲਾਂ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਜਿਹੜੇ ਹੁਣ ਨਵੇਂ ਜੁੜਨੇ ਨੇ, ਜੁੜ ਜਾਓ ਜੀ, ਮੇਰੇ ਘੰਟੀ ਵਾਲੇ ਬਟਨ ਨੂੰ ਪ੍ਰੈਸ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਕਰਿਓ ਜੀ। ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਜਾਂ ਗੀਤ ਗਾਵਾਂਗੇ ਜਾਂ ਕੋਈ ਰੈਸਪੀ ਬਣਾਵਾਂਗੇ। ਹੁਣ ਮੌਸਮ ਵੀ ਬਦਲ ਚੱਲਿਆ, ਅੱਜ ਹਵਾ ਚੱਲਦੀ, ਬਾਹਰਲੇ ਪਾਸੇ ਬੈਠੇ ਹਾਂ ਜੀ ਵਿਹੜੇ ਦੇ ਵਿੱਚ। 4 ਵੱਜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।